ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਜਾ ਰਿਹਾ ਹਾਂ ਜੋ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਵੇਗੀ, ਜੇਕਰ ਤੁਸੀਂ ਇਸ ਨੂੰ ਸਿਰਫ 7 ਦਿਨਾਂ ਤੱਕ ਨਿਯਮਤ ਤੌਰ 'ਤੇ ਅਪਣਾਓਗੇ। ਅਤੇ ਇਹ ਵਿਧੀ ਬਿਲਕੁਲ ਨਵੀਂ ਹੈ, ਜਿਸ ਬਾਰੇ ਤੁਸੀਂ ਪਹਿਲਾਂ ਕਦੇ ਨਹੀਂ ਸੁਣਿਆ ਹੋਵੇਗਾ, ਕਿਉਂਕਿ ਇਸ ਵਿੱਚ ਅਸੀਂ ਮਨ ਨੂੰ ਦੋ ਬਿਲਕੁਲ ਵਿਰੋਧੀ ਬਿਆਨਾਂ ਨਾਲ ਟਕਰਾਉਂਦੇ ਹਾਂ, ਤਾਂ ਜੋ ਵਿਚਾਰਾਂ ਦਾ ਜਾਲ ਆਪੇ ਟੁੱਟ ਜਾਵੇ ਅਤੇ ਅੰਦਰੂਨੀ ਸੱਚ ਖੁੱਲ੍ਹ ਜਾਵੇ। ਤਾਂ ਆਓ ਸਿੱਧੇ ਮੁੱਦੇ 'ਤੇ ਆਈਏ ਅਤੇ ਮੈਂ ਤੁਹਾਨੂੰ ਕਦਮ ਦਰ ਕਦਮ ਸਿਖਾਵਾਂ ਕਿ ਇਹ ਧਿਆਨ ਕਿਵੇਂ ਕਰਨਾ ਹੈ ਅਤੇ ਹਰ ਰੋਜ਼ ਕੀ ਕਰਨਾ ਹੈ, ਤਾਂ ਜੋ 7 ਦਿਨਾਂ ਬਾਅਦ ਤੁਸੀਂ ਖੁਦ ਵੇਖ ਸਕੋ ਕਿ ਤੁਹਾਡੀ ਜ਼ਿੰਦਗੀ ਵਿੱਚ ਕੀ ਵੱਡਾ ਬਦਲਾਅ ਆ ਗਿਆ ਹੈ। ਜਿਵੇਂ ਚਿੰਤਾਵਾਂ ਘੱਟ ਹੋ ਜਾਂਦੀਆਂ ਹਨ, ਮਨ ਵਿੱਚ ਸ਼ਾਂਤੀ ਵੱਧ ਜਾਂਦੀ ਹੈ, ਰਿਸ਼ਤਿਆਂ ਵਿੱਚ ਮਿਠਾਸ ਆ ਜਾਂਦੀ ਹੈ ਅਤੇ ਰੋਜ਼ਾਨਾ ਦੇ ਕੰਮ ਵਿੱਚ ਵੀ ਨਵੀਂ ਤਾਜ਼ਗੀ ਮਹਿਸੂਸ ਹੁੰਦੀ ਹੈ। ਪਹਿਲਾਂ ਤਿਆਰੀ ਬਾਰੇ ਗੱਲ ਕਰ ਲਈਏ, ਕਿਉਂਕਿ ਬਿਨਾਂ ਸਹੀ ਤਿਆਰੀ ਦੇ ਕੋਈ ਵੀ ਅਭਿਆਸ ਪੂਰਾ ਨਹੀਂ ਹੁੰਦਾ। ਤਾਂ ਰੋਜ਼ਾਨਾ ਇਸ ਧਿਆਨ ਲਈ ਇੱਕ ਨਿਸ਼ਚਿਤ ਸਮਾਂ ਚੁਣ ਲਓ, ਜਿਵੇਂ ਸਵੇਰੇ ਉੱਠ ਕੇ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ, ਅਤੇ ਘੱਟੋ ਘੱਟ ਅੱਧਾ ਘੰਟਾ ਰੱਖੋ। ਪਰ ਜੇਕਰ ਵਧੇਰੇ ਸਮਾਂ ਦੇ ਸਕੋ ਤਾਂ ਹੋਰ ਵਧੀਆ ਹੈ, ਕਿਉਂਕਿ ਇਹ ਵਿਧੀ ਜਿੰਨਾ ਸਮਾਂ ਵਧੇਗਾ ਓਨੀ ਗਹਿਰੀ ਹੁੰਦੀ ਜਾਵੇਗੀ। ਥਾਂ ਵੀ ਅਜਿਹੀ ਚੁਣੋ ਜਿੱਥੇ ਰੌਲਾ ਨਾ ਹੋਵੇ, ਜਿਵੇਂ ਘਰ ਦਾ ਇੱਕ ਸ਼ਾਂਤ ਕੋਨਾ ਜਾਂ ਬਾਹਰ ਬਾਗ ਵਿੱਚ, ਅਤੇ ਬੈਠਣ ਲਈ ਆਰਾਮਦਾਇਕ ਜਗ੍ਹਾ ਬਣਾਓ, ਜਿਵੇਂ ਮੈਟ ਜਾਂ ਕੁਰਸੀ, ਪਰ ਪਿੱਠ ਸਿੱਧੀ ਰੱਖੋ ਤਾਂ ਜੋ ਸਰੀਰ ਵਿੱਚ ਊਰਜਾ ਆਸਾਨੀ ਨਾਲ ਵਹਿ ਸਕੇ। ਹੁਣ ਪਹਿਲਾ ਕਦਮ ਸਰੀਰ ਨੂੰ ਢਿੱਲਾ ਕਰਨਾ ਹੈ। ਅੱਖਾਂ ਬੰਦ ਕਰਕੇ ਗਹਿਰੀ ਸਾਹ ਲਓ ਅੰਦਰ 4 ਗਿਣਤੀ ਤੱਕ ਰੋਕੋ ਅਤੇ ਬਾਹਰ 6 ਗਿਣਤੀ ਤੱਕ ਹੌਲੀ-ਹੌਲੀ ਛੱਡੋ ਅਤੇ ਇਹ 5-6 ਵਾਰ ਜ਼ਰੂਰ ਕਰੋ ਤਾਂ ਜੋ ਮਨ ਦੀ ਗਤੀ ਘੱਟ ਹੋ ਜਾਵੇ ਅਤੇ ਵਿਚਾਰ ਥੋੜ੍ਹੇ ਹੋ ਜਾਣ, ਕਿਉਂਕਿ ਬਿਨਾਂ ਇਸ ਦੇ ਅਗਲਾ ਅਭਿਆਸ ਨਹੀਂ ਚੱਲੇਗਾ। ਫਿਰ ਦੂਜਾ ਕਦਮ ਹੈ ਉਹ ਦੋ ਵਿਰੋਧੀ ਬਿਆਨ ਯਾਦ ਕਰਨੇ ਜੋ ਅਸੀਂ ਚੁੱਪਚਾਪ ਮਨ ਵਿੱਚ ਦੁਹਰਾਉਣੇ ਹਨ। ਪਹਿਲਾ ਬਿਆਨ ਹੈ, ਮੈਂ ਵੇਖਣ ਵਾਲਾ ਹਾਂ, ਅਤੇ ਇਸ ਨੂੰ ਮਨ ਵਿੱਚ ਪੂਰੀ ਤਰ੍ਹਾਂ ਮਹਿਸੂਸ ਕਰੋ ਕਿ ਤੁਸੀਂ ਆਪਣੇ ਵਿਚਾਰਾਂ ਨੂੰ ਵੇਖ ਰਹੇ ਹੋ, ਜਿਵੇਂ ਕੋਈ ਵੱਖਰਾ ਨਿਰੀਖਕ ਬੈਠਾ ਹੋਵੇ। ਅਤੇ ਦੂਜਾ ਬਿਆਨ ਹੈ, ਮੈਂ ਉਹ ਹਾਂ ਜੋ ਵੇਖਿਆ ਜਾ ਰਿਹਾ ਹੈ। ਇਸ ਨੂੰ ਵੀ ਪੂਰੀ ਤਾਕਤ ਨਾਲ ਮਹਿਸੂਸ ਕਰੋ ਕਿ ਤੁਸੀਂ ਖੁਦ ਉਹ ਵਿਚਾਰ ਹੋ, ਉਹ ਭਾਵਨਾਵਾਂ ਹੋ, ਉਹ ਸਰੀਰ ਹੈ ਜੋ ਵੇਖਿਆ ਜਾ ਰਿਹਾ ਹੈ। ਹੁਣ ਤੀਜਾ ਕਦਮ ਹੈ ਇਹਨਾਂ ਦੋਹਾਂ ਬਿਆਨਾਂ ਨੂੰ ਚੁੱਪਚਾਪ ਮਨ ਵਿੱਚ ਬਾਰ-ਬਾਰ ਘੁਮਾਉਣਾ। ਪਹਿਲਾਂ ਮੈਂ ਵੇਖਣ ਵਾਲਾ ਹਾਂ, ਫਿਰ ਤੁਰੰਤ ਮੈਂ ਉਹ ਹਾਂ ਜੋ ਵੇਖਿਆ ਜਾ ਰਿਹਾ ਹੈ, ਅਤੇ ਫਿਰ ਵਾਪਸ ਪਹਿਲੇ ਤੇ, ਅਤੇ ਇਸ ਤਰ੍ਹਾਂ ਚੱਕਰਦਸਤੀ ਦੇ। ਅਤੇ ਜੇਕਰ ਵਿਚਾਰ ਆਉਣ ਤਾਂ ਉਹਨਾਂ ਨੂੰ ਨਾ ਰੋਕੋ, ਨਾ ਚੱਲਣ ਦਿਓ। ਬਸ ਇਹਨਾਂ ਦੋ ਬਿਆਨਾਂ ਵੱਲ ਵਾਪਸ ਧਿਆਨ ਲੈ ਆਓ ਤਾਂ ਜੋ ਮਨ ਆਪੇ ਥੱਕ ਜਾਵੇ ਅਤੇ ਚੁੱਪ ਹੋ ਜਾਵੇ। ਚੌਥਾ ਕਦਮ ਹੈ ਉਸ ਪਲ ਨੂੰ ਮਹਿਸੂਸ ਕਰਨਾ ਜਦੋਂ ਮਨ ਇਹਨਾਂ ਦੋਹਾਂ ਵਿੱਚ ਫਸ ਕੇ ਫੈਸਲਾ ਨਹੀਂ ਕਰ ਪਾਉਂਦਾ ਅਤੇ ਉਸ ਅਸਮਰਥਤਾ ਵਿੱਚ ਬਿਨਾਂ ਕਿਸੇ ਕੋਸ਼ਿਸ਼ ਦੇ ਰਹਿ ਜਾਓ, ਕਿਉਂਕਿ ਇਹੀ ਉਹ ਪਲ ਹੈ ਜਿੱਥੇ ਅਚਾਨਕ ਅੰਦਰੂਨੀ ਚਾਨਣ ਆਉਂਦਾ ਹੈ ਅਤੇ ਤੁਸੀਂ ਆਪਣੇ ਅਸਲ ਸਰੂਪ ਨੂੰ ਜਾਣ ਲੈਂਦੇ ਹੋ ਜੋ ਨਾ ਵੇਖਣ ਵਾਲਾ ਹੈ, ਨਾ ਵੇਖਿਆ ਜਾਣ ਵਾਲਾ, ਬਸ ਹੈ। ਪੰਜਵਾਂ ਕਦਮ ਹੈ, ਧਿਆਨ ਖਤਮ ਕਰਨ ਤੋਂ ਪਹਿਲਾਂ ਹੌਲੀ-ਹੌਲੀ ਅੱਖਾਂ ਖੋਲ੍ਹੋ ਅਤੇ ਆਲੇ-ਦੁਆਲੇ ਵੇਖੋ ਕਿ ਕਿਵੇਂ ਸਭ ਕੁਝ ਨਵਾਂ ਲੱਗ ਰਿਹਾ ਹੈ, ਕਿਵੇਂ ਰੰਗ ਵਧੇਰੇ ਚਮਕਦਾਰ ਲੱਗ ਰਹੇ ਹਨ ਅਤੇ ਇਹ ਅਨੁਭਵ ਨੂੰ ਕਾਪੀ ਵਿੱਚ ਲਿਖ ਲਓ ਤਾਂ ਜੋ ਅਗਲੇ ਦਿਨ ਯਾਦ ਰਹੇ ਅਤੇ ਅਭਿਆਸ ਵਧੇਰੇ ਮਜ਼ਬੂਤ ਹੋਵੇ। ਹੁਣ 7 ਦਿਨਾਂ ਦਾ ਵਿਸਥਾਰ ਨਾਲ ਅਭਿਆਸ ਦੱਸਦਾ ਹਾਂ। ਪਹਿਲੇ ਦਿਨ ਸਿਰਫ ਬੁਨਿਆਦ ਸਮਝੋ ਅਤੇ 5 ਮਿੰਟ ਤੱਕ ਇਹ ਦੋ ਬਿਆਨ ਘੁਮਾਓ ਤਾਂ ਜੋ ਮਨ ਨੂੰ ਆਦਤ ਪੈ ਜਾਵੇ ਅਤੇ ਵਿਚਾਰ ਬਹੁਤ ਆਉਣਗੇ, ਪਰ ਨਿਰਾਸ਼ ਨਾ ਹੋਵੋ, ਬਸ ਜਾਰੀ ਰੱਖੋ ਅਤੇ ਦਿਨ ਦੇ ਅੰਤ ਵਿੱਚ ਵੇਖੋ ਕਿ ਰਾਤ ਨੂੰ ਨੀਂਦ ਕਿੰਨੀ ਗਹਿਰੀ ਆਈ ਹੈ ਅਤੇ ਮਨ ਕਿੰਨਾ ਹਲਕਾ ਲੱਗ ਰਿਹਾ ਹੈ। ਦੂਜੇ ਦਿਨ ਸਮਾਂ ਵਧਾ ਕੇ 10 ਮਿੰਟ ਕਰੋ ਅਤੇ ਬਿਆਨਾਂ ਨੂੰ ਹੋਰ ਗਹਿਰਾਈ ਨਾਲ ਮਹਿਸੂਸ ਕਰੋ, ਜਿਵੇਂ ਮੈਂ ਵੇਖਣ ਵਾਲਾ ਹਾਂ ਵਿੱਚ ਆਪਣੇ ਸਾਰੇ ਵਿਚਾਰਾਂ ਭਾਵਨਾਵਾਂ ਨੂੰ ਵੱਖਰੇ ਤੌਰ 'ਤੇ ਵੇਖੋ ਅਤੇ ਦੂਜੇ ਬਿਆਨ ਵਿੱਚ ਆਪ ਨੂੰ ਉਹਨਾਂ ਵਿਚਾਰਾਂ ਵਿੱਚ ਹੀ ਮਹਿਸੂਸ ਕਰੋ ਤਾਂ ਜੋ ਵਿਰੋਧ ਵਧੇ ਅਤੇ ਮਨ ਦੀ ਗਤੀ ਹੋਰ ਘੱਟ ਹੋ ਜਾਵੇ। ਅਤੇ ਇਸ ਦਿਨ ਤੁਸੀਂ ਮਹਿਸੂਸ ਕਰੋਗੇ ਕਿ ਦਿਨ ਭਰ ਦੇ ਤਣਾਅ ਵਿੱਚ ਵੀ ਥੋੜ੍ਹੀ ਰਾਹਤ ਮਿਲ ਰਹੀ ਹੈ, ਜਿਵੇਂ ਕੰਮ ਵਿੱਚ ਧਿਆਨ ਵੱਧ ਗਿਆ ਹੈ ਅਤੇ ਗੁੱਸਾ ਘੱਟ ਆ ਰਿਹਾ ਹੈ। ਤੀਜੇ ਦਿਨ 15 ਮਿੰਟ ਤੱਕ ਜਾਓ ਅਤੇ ਹੁਣ ਬਿਆਨਾਂ ਨੂੰ ਬਿਨਾਂ ਵਿਰਾਮ ਦੇ ਘੁਮਾਓ, ਜਿਵੇਂ ਇੱਕ ਨਾਲ ਦੂਜਾ ਜੁੜਿਆ ਹੋਇਆ ਹੋਵੇ।
ਅਤੇ ਜੇਕਰ ਮਨ ਇਹਨਾਂ ਨੂੰ ਸਮਝਣ ਜਾਂ ਫੈਸਲਾ ਕਰਨ ਦੀ ਕੋਸ਼ਿਸ਼ ਕਰੇ ਤਾਂ ਉਸ ਨੂੰ ਨਾ ਰੋਕੋ, ਬਸ ਨਿਰੀਖਣ ਕਰੋ ਕਿ ਉਹ ਕਿਵੇਂ ਥੱਕ ਰਿਹਾ ਹੈ ਅਤੇ ਇਸ ਨਾਲ ਅੰਦਰ ਇੱਕ ਨਵੀਂ ਜਾਗਰੂਕਤਾ ਪੈਦਾ ਹੋਵੇਗੀ ਜੋ ਰਿਸ਼ਤਿਆਂ ਵਿੱਚ ਵਧੇਰੇ ਸਮਝ ਪੈਦਾ ਕਰੇਗੀ ਅਤੇ ਝਗੜੇ ਆਪੇ ਘੱਟ ਹੋਣ ਲੱਗ ਪੈਣਗੇ। ਚੌਥੇ ਦਿਨ 20 ਮਿੰਟ ਕਰੋ ਅਤੇ ਹੁਣ ਬਿਆਨਾਂ ਨੂੰ ਸਿਰਫ ਮਨ ਵਿੱਚ ਨਹੀਂ, ਸਗੋਂ ਸਰੀਰ ਵਿੱਚ ਵੀ ਮਹਿਸੂਸ ਕਰੋ। ਜਿਵੇਂ ਮੈਂ ਵੇਖਣ ਵਾਲਾ ਹਾਂ ਨਾਲ ਤੁਸੀਂ ਆਪਣੇ ਸਾਹ ਨੂੰ ਵੇਖ ਰਹੇ ਹੋ ਅਤੇ ਦੂਜੇ ਬਿਆਨ ਨਾਲ ਤੁਸੀਂ ਉਹ ਸਾਹ ਹੀ ਬਣ ਜਾਂਦੇ ਹੋ, ਤਾਂ ਜੋ ਵਿਰੋਧ ਅੰਦਰੂਨੀ ਤੌਰ 'ਤੇ ਵਧੇ ਅਤੇ ਮਨ ਪੂਰੀ ਤਰ੍ਹਾਂ ਚੁੱਪ ਹੋ ਜਾਵੇ। ਅਤੇ ਇਸ ਦਿਨ ਤੱਕ ਤੁਸੀਂ ਵੇਖੋਗੇ ਕਿ ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੀ ਖੁਸ਼ੀ ਮਿਲ ਰਹੀ ਹੈ, ਜਿਵੇਂ ਖਾਣਾ ਖਾਣ ਵਿੱਚ ਵਧੇਰੇ ਸਵਾਦ ਆ ਰਿਹਾ ਹੈ ਅਤੇ ਹਵਾ ਵਿੱਚ ਵੀ ਤਾਜ਼ਗੀ ਮਹਿਸੂਸ ਹੋ ਰਹੀ ਹੈ। ਪੰਜਵੇਂ ਦਿਨ 25 ਮਿੰਟ ਤੱਕ ਪਹੁੰਚੋ ਅਤੇ ਬਿਆਨਾਂ ਨੂੰ ਹੋਰ ਗਹਿਰਾ ਬਣਾਓ, ਜਿਵੇਂ ਮੈਂ ਵੇਖਣ ਵਾਲਾ ਹਾਂ ਨਾਲ ਤੁਸੀਂ ਸਾਰੇ ਸੰਸਾਰ ਨੂੰ ਵੇਖ ਰਹੇ ਹੋ ਅਤੇ ਦੂਜੇ ਨਾਲ ਤੁਸੀਂ ਉਹ ਸੰਸਾਰ ਹੀ ਬਣ ਜਾਂਦੇ ਹੋ, ਤਾਂ ਜੋ ਮਨ ਦੀ ਸੀਮਾ ਟੁੱਟ ਜਾਵੇ ਅਤੇ ਅੰਦਰ ਇੱਕ ਆਨੰਦ ਪੈਦਾ ਹੋਵੇ ਜੋ ਪਹਿਲਾਂ ਕਦੇ ਨਹੀਂ ਮਿਲਿਆ ਹੋਵੇਗਾ ਅਤੇ ਇਸ ਨਾਲ ਜ਼ਿੰਦਗੀ ਵਿੱਚ ਊਰਜਾ ਵੱਧ ਜਾਵੇਗੀ, ਜਿਵੇਂ ਨਿੱਕੇ-ਨਿੱਕੇ ਫੈਸਲੇ ਆਸਾਨ ਲੱਗਣ ਲੱਗ ਪੈਣਗੇ। ਛੇਵੇਂ ਦਿਨ 30 ਮਿੰਟ ਕਰੋ ਅਤੇ ਹੁਣ ਬਿਆਨਾਂ ਨੂੰ ਬਿਨਾਂ ਕਿਸੇ ਜ਼ਬਰਦਸਤੀ ਦੇ ਵਹਿਣ ਦਿਓ, ਜਿਵੇਂ ਉਹ ਆਪੇ ਘੁੰਮ ਰਹੇ ਹਨ, ਅਤੇ ਮਨ ਦੀ ਅਸਮਰੱਥਾ ਨੂੰ ਪੂਰੀ ਤਰ੍ਹਾਂ ਅਪਣਾਓ ਤਾਂ ਜੋ ਅੰਤਰਦ੍ਰਿਸ਼ਟੀ ਦੇ ਨਵੇਂ ਪੱਧਰ ਖੁੱਲ੍ਹਣ ਅਤੇ ਤੁਸੀਂ ਮਹਿਸੂਸ ਕਰੋ ਕਿ ਜ਼ਿੰਦਗੀ ਦੇ ਵੱਡੇ ਮਸਲੇ ਵੀ ਛੋਟੇ ਲੱਗਣ ਲੱਗ ਪੈਣਗੇ, ਡਰ ਘੱਟ ਹੋ ਜਾਵੇਗਾ ਅਤੇ ਵਿਸ਼ਵਾਸ ਵੱਧ ਜਾਵੇਗਾ। ਸੱਤਵੇਂ ਦਿਨ ਘੱਟੋ-ਘੱਟ ਅੱਧਾ ਘੰਟਾ ਜਾਂ ਜਿੰਨਾ ਹੋ ਸਕੇ ਵਧੇਰੇ ਕਰੋ ਅਤੇ ਬਿਆਨਾਂ ਨੂੰ ਪੂਰੀ ਗਹਿਰਾਈ ਨਾਲ ਜੀਓ, ਜਿਵੇਂ ਉਹ ਤੁਹਾਡੀ ਹੋਂਦ ਦਾ ਹਿੱਸਾ ਬਣ ਗਏ ਹਨ, ਅਤੇ ਮਨ ਪੂਰੀ ਤਰ੍ਹਾਂ ਰੁਕ ਜਾਵੇ ਤਾਂ ਜੋ ਅਸਲੀ ਬਦਲਾਅ ਆ ਜਾਵੇ ਅਤੇ ਤੁਸੀਂ ਵੇਖੋ ਕਿ ਜ਼ਿੰਦਗੀ ਕਿਵੇਂ ਬਦਲ ਗਈ ਹੈ। ਅੰਦਰੂਨੀ ਸ਼ਾਂਤੀ ਪੱਕੀ ਹੋ ਗਈ ਹੈ, ਰਿਸ਼ਤੇ ਮਜ਼ਬੂਤ ਹੋ ਗਏ ਹਨ ਅਤੇ ਹਰ ਰੋਜ਼ ਨਵੀਂ ਊਰਜਾ ਨਾਲ ਭਰਪੂਰ ਹੋ ਜਾਂਦੇ ਹੋ। ਯਾਦ ਰੱਖੋ, ਇਸ ਵਿਧੀ ਨੂੰ ਰੋਜ਼ਾਨਾ ਜਾਰੀ ਰੱਖੋ ਅਤੇ ਜੇਕਰ ਕੋਈ ਮੁਸ਼ਕਲ ਆਵੇ ਤਾਂ ਬਸ ਇਹਨਾਂ ਦੋ ਬਿਆਨਾਂ 'ਤੇ ਵਾਪਸ ਆ ਜਾਓ, ਕਿਉਂਕਿ ਇਹ ਵਿਰੋਧ ਹੀ ਮਨ ਨੂੰ ਤੋੜ ਕੇ ਨਵਾਂ ਬਣਾਉਂਦਾ ਹੈ ਅਤੇ ਜ਼ਿੰਦਗੀ ਨੂੰ ਨਵੀਂ ਰੌਸ਼ਨੀ ਦਿੰਦਾ ਹੈ। ਜੇਕਰ ਤੁਸੀਂ ਇਸ ਨੂੰ ਸੱਚੇ ਦਿਲ ਨਾਲ ਅਪਣਾਓਗੇ ਤਾਂ 7 ਦਿਨਾਂ ਵਿੱਚ ਹੀ ਤੁਸੀਂ ਵੇਖੋਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਅਸਲੀ ਬਦਲਾਅ ਆ ਗਿਆ ਹੈ ਅਤੇ ਤੁਸੀਂ ਵਧੇਰੇ ਜਾਗਰੂਕ, ਸ਼ਾਂਤ ਅਤੇ ਖੁਸ਼ਹਾਲ ਬਣ ਗਏ ਹੋ। ਇਹ ਵਿਧੀ ਵਿਲੱਖਣ ਹੈ ਕਿਉਂਕਿ ਇਹ ਵਿਰੋਧ ਨੂੰ ਹੀ ਰਾਹ ਬਣਾਉਂਦੀ ਹੈ ਅਤੇ ਮਨ ਨੂੰ ਅੰਤ ਵਿੱਚ ਚੁੱਪੀ ਵਿੱਚ ਲੈ ਜਾਂਦੀ ਹੈ, ਜਿੱਥੇ ਅਸਲੀ ਸੱਚ ਖੁੱਲ੍ਹਦਾ ਹੈ। ਹੁਣ ਤੁਸੀਂ ਸਾਰੇ ਇਸ ਨੂੰ ਅਜ਼ਮਾਓ ਅਤੇ ਫਿਰ ਮੈਨੂੰ ਦੱਸੋ ਕਿ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।